ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਤੁਹਾਨੂੰ ਸਿੰਪਲ ਕੁੜਤੀ ਦੀ ਕਟਿੰਗ ਦੱਸਾਂਗੇ ਵੀ ਕਿੱਦਾਂ ਕਟਿੰਗ ਕਰਨੀ ਹੈ। ਇੱਕ ਦੋ ਮੇਰੀਆਂ ਭੈਣਾਂ ਦੇ ਕਮੈਂਟ ਵੀ ਆਏ ਹੋਏ ਨੇ ਵੀ ਸਾਨੂੰ ਆਹ ਵਾਲੀ ਪ੍ਰੋਬਲਮ ਆਉਂਦੀ ਹੈ, ਜਿਵੇਂ ਮੋਢੇ ਦੀ ਕਾਟ ਤੇ ਬਾਹਾਂ ਦੀ ਕਾਟ। ਉਹ ਤੁਹਾਨੂੰ ਆਪਾਂ ਸਾਰੀ ਅੱਜ ਸਟੈਪ ਬਾਈ ਸਟੈਪ ਦੱਸਾਂਗੇ। ਦੇਖੋ ਜੀ, ਆਹ ਆਪਣਾ ਕੁੜਤੀ ਦਾ ਕੱਪੜਾ ਗਾ। ਆਹ ਵਾਲਾ ਮਟੀਰੀਅਲ ਆਪਾਂ ਲਾ ਕੇ ਇਹਦੀ ਮਤਲਬ ਕਿ ਜਦੋਂ ਸਟਿਚਿੰਗ ਕਰਾਂਗੇ, ਆਹ ਵਾਲੇ ਬਟਨ ਤੇ ਆਹ ਵਾਲੀ ਲੈਸ ਲਾ ਕੇ ਆਪਾਂ ਕੁੜਤੀ ਕਰਨੀ ਹੈ ਜੀ ਰੈਡੀ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਲੈਸ ਦੇਖੋ ਜੀ, ਇਹ ਬਰੀਕ ਲੈਸ ਹੁੰਦੀ ਹੈਗੀ, ਐਦਾਂ ਕਿਸੇ ਵੀ ਸ਼ੌਪ ਤੋਂ ਬਹੁਤ ਹੀ ਆਸਾਨੀ ਦੇ ਨਾਲ ਮਿਲ ਜਾਂਦੀ ਹੈਗੀ, ਤੁਸੀਂ ਕਿਤੋਂ ਵੀ ਲੈ ਸਕਦੇ ਹੋਗੇ। ਤੇ ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਦਿਖਾਉਣੇ ਆ। ਦੇਖੋ ਜੀ, ਪਹਿਲਾਂ ਤਾਂ ਆਪਣਾ ਕੱਪੜਾ ਦੋ ਤਹਿਆਂ 'ਚ ਐਦਾਂ ਵਸਾਇਆ ਹੋਇਆ ਹੈਗਾ। ਦੇਖੋ, ਕੋਈ ਵੀ ਸੂਟ ਹੁੰਦਾ ਆਪਣਾ ਐਦਾਂ ਹੁੰਦਾ, ਆਪਾਂ ਉਹਨੂੰ ਡਬਲ ਤਹਿ 'ਚ ਵਸਾ ਲੈਣਾ ਇਸ ਤਰ੍ਹਾਂ। ਦੇਖੋ, ਠੀਕ, ਇਸ ਤਰ੍ਹਾਂ ਵਸਾਉਣ ਤੋਂ ਬਾਅਦ ਸਭ ਤੋਂ ਪਹਿਲਾਂ ਜੀ ਆਪਣੀ ਜਿੰਨੀ ਕਮੀਜ਼ ਦੀ ਲੈਂਥ ਹੈਗੀ ਹੈਗੀ, ਦੇਖੋ ਇਹਨਾਂ ਦੀ ਕਮੀਜ਼ ਦੀ ਲੈਂਥ ਹੈਗੀ ਆ ਜੀ 43 ਤਿਆਰ ਆਗਾ, 43 ਇੰਚ ਤਿਆਰ ਆ ਕਮੀਜ਼। ਆਪਾਂ 43 ਤੇ ਮਾਰਕ ਕਰਨਾਗਾ ਤੇ ਆਪਾਂ 4 ਇੰਚ ਲੈਣਾਗਾ ਐਕਸਟਰਾ, 1, 2, 3, 4। ਠੀਕ ਆ ਜੀ, ਆਪਾਂ 4 ਇੰਚ ਲਿਆਗਾ ਐਕਸਟਰਾ। ਠੀਕ ਆ ਜੀ, ਤੇ ਉਸ ਤੋਂ ਬਾਅਦ ਆਪਾਂ ਲੈਣਾਗਾ ਘੇਰਾ। ਜਿੱਦਾਂ ਇਹਨਾਂ ਦਾ ਘੇਰਾ ਹੈਗਾ ਜੀ 20 ਇੰਚ ਤਿਆਰ, ਆਪਾਂ ਇੱਥੇ ਵੀ 4 ਇੰਚ ਐਕਸਟਰਾ ਕਟਿੰਗ ਕਰਾਂਗੇ, ਆਪਾਂ ਕਰਾਂਗੇ ਜੀ 24 ਇੰਚ ਤੇ। ਆਹ ਲਓ ਜੀ, 24 ਇੰਚ ਤੇ। ਇੱਧਰ ਵੀ ਜੀ ਆਪਾਂ ਉਸੇ ਤਰ੍ਹਾਂ ਹੀ 47 ਤੇ 47 ਇੰਚ ਤੇ ਮਾਰਕ ਕਰ ਲੈਣਾ ਵਾ। ਇੱਥੇ ਵੀ ਜੀ ਆਪਾਂ 24 ਇੰਚ ਤੇ ਕਰ ਲੈਣਾ ਮਾਰਕ। ਤੇ ਸਕੇਲ ਦੀ ਹੈਲਪ ਦੇ ਨਾਲ ਆਪਾਂ ਜਿੰਨੀਆਂ ਵੀ ਆਪਾਂ ਨਿਸ਼ਾਨੀਆਂ ਲਾਉਣੇ ਆਗੇ, ਇਹਨਾਂ ਨੂੰ ਆਪਾਂ ਸਕੇਲ ਦੀ ਹੈਲਪ ਦੇ ਨਾਲ ਆਪਸ ਵਿੱਚ ਜਾਂ ਇੰਚੀ ਟੇਪ ਦੀ ਹੈਲਪ ਦੇ ਨਾਲ ਮਿਲਾਉਣਾ ਵਾ। ਇੱਕ ਆਪਾਂ ਸੈਂਟਰ 'ਚ ਲਾ ਲੈਣੀ ਆ 24 ਇੰਚ ਤੇ, ਤਾਂ ਕਿ ਆਪਣੀ ਜਿਹੜੀ ਕੱਪੜਾ ਗਾ ਉਹਦੇ ਵਿੱਚ ਕੋਈ ਵਾਧ ਘਾਟ ਨਾ ਹੋਵੇ। ਆਹ ਲਓ ਜੀ, ਆ ਜਿੰਨੀ ਆਪਾਂ ਲੰਬਾਈ ਤੇ ਚੌੜਾਈ ਲੈਣੀ ਆਗੀ, ਆਪਾਂ ਦੇਖੋ ਸਾਰੀ ਮਾਰਕ ਕਰ ਲਈ। ਹੁਣ ਇਹਨੂੰ ਆਪਾਂ ਬਾਕੀ ਕੱਪੜੇ ਦੇ ਨਾਲੋਂ ਅਲੱਗ ਕਰ ਲੈਣਾ ਗਾ। ਆ ਲਓ ਜੀ, ਆਪਾਂ ਕੱਪੜਾ ਕਰ ਲਿਆ ਅਲੱਗ। ਆ ਆਪਣਾ ਸੂਟ ਚੋਂ ਜਿਹੜਾ ਕੱਪੜਾ ਬਚਿਆ ਬਾਕੀ, ਇਹਨਾਂ ਦੀਆਂ ਦੇਖੋ ਆਪਾਂ ਬਾਹਾਂ ਰੈਡੀ ਕਰਾਂਗੇ। ਤੇ ਜਿਹੜਾ ਆਹ ਵਾਲਾ ਕੱਪੜਾ ਜੀ, ਆਪਾਂ ਜਿੱਦਾਂ ਗਲੇ ਤੇ ਡਿਜ਼ਾਈਨ ਬਣਾਉਣਾ ਜਾਂ ਰੇਬ ਲੀਰ ਕੱਟਣੀ ਹੈਗੀ, ਕੋਈ ਵੀ ਆਪਾਂ ਜਾਂ ਬਾਹਾਂ ਤੇ ਸਲੀਵਸ ਵਗੈਰਾ ਤੇ ਡਿਜ਼ਾਈਨ ਤਿਆਰ ਕਰਨਾ, ਉਹਦੇ ਲਈ ਯੂਜ਼ ਕਰਾਂਗੇ। ਹੁਣ ਆਪਾਂ ਕੀ ਕਰਨਾ ਜੀ, ਦੇਖੋ ਇਹ ਕੱਪੜਾ ਆਪਣਾ ਜਦੋਂ ਨਾ ਆਪਾਂ ਕੱਪੜੇ ਤੇ ਮਾਰਕਿੰਗ ਕਰਨੀ ਹੈਗੀ, ਇਹਨੂੰ ਉਲਟੀ ਸਾਈਡ ਹੀ ਰੱਖਣਾ ਹੁੰਦਾ ਗਾ। ਇਹ ਐਦਾਂ ਫੋਲਡ ਕਰ ਲੈਣਾ ਆਪਾਂ ਕੱਪੜਾ ਇਸ ਤਰ੍ਹਾਂ ਜੀ।
ਆ ਲਓ ਜੀ, ਇਸ ਤਰ੍ਹਾਂ ਫੋਲਡ, ਸਾਰੀਆਂ ਤਹਿਆਂ ਬਰਾਬਰ ਹੋਣੀਆਂ ਚਾਹੀਦੀਆਂ ਨੇ। ਦੇਖੋ ਜੀ, ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ, ਸੂਟ ਸਟਿਚ ਕਰਨ ਤੋਂ ਬਾਅਦ ਵੀ ਮੇਰੇ ਸੂਟ 'ਚ ਕਾਣ ਪੈ ਜਾਂਦਾ ਗਾ, ਟੇਢਾ ਚਲਿਆ ਜਾਂਦਾ। ਦੇਖੋ ਜੀ, ਜਦੋਂ ਆਪਾਂ ਸੂਟ ਦੀ ਕਟਿੰਗ ਕਰਨੀ ਹੁੰਦੀ ਆ ਨਾ, ਉਦੋਂ ਜੇ ਸੂਟ 'ਚ ਕੋਈ ਕੱਪੜੇ 'ਚ ਵਾਧ ਘਾਟ ਹੁੰਦੀ ਆ, ਕਾਨ ਵਗੈਰਾ ਹੁੰਦਾ, ਉਹ ਕੱਢ ਲੈਣਾ ਚਾਹੀਦਾ ਕਿ ਕਟਿੰਗ ਟਾਈਮ। ਆ ਜਿੱਦਾਂ ਆਪਣੀਆਂ ਚਾਰੇ ਤਹਿਆਂ ਨੇ, ਇਹ ਬਰਾਬਰ ਹੋਣੀਆਂ ਚਾਹੀਦੀਆਂ ਨੇ। ਜੇ ਆਪਣਾ ਸੂਟ ਕਟਿੰਗ ਤੋਂ ਪਹਿਲਾਂ ਹੀ ਕਾਨ 'ਚ ਹੋਊਗਾ ਤਾਂ ਸੂਟ ਸਿਲਾਈ ਤੋਂ ਬਾਅਦ ਕਾਨ 'ਚ ਜਾਊਗਾ ਹੀ ਜਾਊਗਾ। ਆਪਾਂ ਨੂੰ ਕੱਪੜੇ ਦਾ ਪਹਿਲਾਂ ਕਾਨ ਕੱਢਣਾ ਚਾਹੀਦਾ। ਹਰ ਇੱਕ ਕੱਪੜੇ 'ਚ ਨਹੀਂ ਹੁੰਦਾ ਕਾਨ, ਕਿਸੇ ਕਿਸੇ 'ਚ ਹੁੰਦਾ ਗਾ। ਮੇਰੀ ਕਾਨ ਕੱਢਣ ਵਾਲੀ ਵੀਡੀਓ ਚੈਨਲ ਤੇ ਪਾਈ ਹੋਈ ਹੈ ਜੀ, ਤੁਸੀਂ ਵਿਜ਼ਿਟ ਕਰਕੇ ਦੇਖ ਸਕਦੇ ਹੋਗੇ। ਹੁਣ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਰੱਖਣਾਗਾ ਤੀਰਾ। ਤੀਰਾ ਰੱਖਾਂਗੇ ਜੀ ਆਪਾਂ ਇਹਨਾਂ ਦਾ 6.5 ਇੰਚ। ਆਹ ਲਓ ਜੀ। ਤੇ ਮੋਢਾ ਹਰ ਇੱਕ ਸਾਈਜ਼ 'ਚ ਜੀ ਆਪਾਂ 7.5 ਇੰਚ ਰੱਖਣਾ ਹੁੰਦਾ ਗਾ, ਕਿਉਂਕਿ ਜਿਹੜਾ ਮੋਢਾ ਹੁੰਦਾ ਉਹ ਬ੍ਰੈਸਟ ਦੇ ਹਿਸਾਬ 'ਚ ਵੱਧਦਾ ਘਟਦਾ ਹੁੰਦਾ ਗਾ। ਜੇ ਆਪਾਂ 7.5 ਰੱਖਾਂਗੇ ਤਾਂ ਆਪਣਾ ਮੋਢਾ ਨਾ ਤਾਂ ਛੋਟਾ ਰਹੇ, ਨਾ ਹੀ ਵੱਡਾ ਹੋਵੇ। ਆਪਣੀ ਬ੍ਰੈਸਟ ਦੇ ਹਿਸਾਬ 'ਚ ਜਦੋਂ ਆਪਾਂ ਇੱਧਰ ਮਾਰਕ ਕਰ ਲਿਆ ਤਾਂ ਆਪਣੇ ਆਪ ਆਪਣੇ ਨਾਪ ਮੁਤਾਬਕ ਉਹ ਸਹੀ ਆ ਜਾਂਦਾ ਗਾ। ਇੱਥੋਂ 6.5 ਆ, ਇੱਥੇ ਆਪਾਂ ਅੱਧਾ ਇੰਚ ਘਟਾ ਕੇ ਰੱਖਣਾ, ਇੱਥੇ ਰੱਖਣਾ ਜੀ ਆਪਾਂ 6 ਇੰਚ। ਐਦਾਂ ਬਾਕਸ ਬਣਾ ਲੈਣਾ ਜੀ ਆਪਾਂ। ਆਹ ਲਓ ਜੀ, ਆਹ ਬਾਕਸ ਬਣਾ ਲਿਆ। ਹੁਣ ਆਪਾਂ ਅੱਧਾ ਇੰਚ ਦੀ ਕਾਟ ਪਾਉਣੀ ਹੈ ਜੀ ਇੱਥੇ। ਇਹ ਕਾਟ ਜ਼ਰੂਰ ਪਾਉਣੀ ਚਾਹੀਦੀ, ਇਹਦੇ ਨਾਲ ਆਪਣੇ ਨਾਲੇ ਮੋਢੇ ਨਹੀਂ ਡਿੱਗਦੇ ਹੈਗੇ। ਤੇ ਜਿਹੜਾ ਆਪਣੇ ਆਹ ਵਾਲੇ ਤੀਰੇ ਵਾਲੀ ਆਪਾਂ ਮਗਰੋਂ ਸਿਲਾਈ ਲਾਉਣ ਤੋਂ ਬਾਅਦ, ਨੈਕ ਬਣਨ ਤੋਂ ਬਾਅਦ ਜਿਹੜਾ ਆਪਣਾ ਤੀਰਾ ਹੁੰਦਾ ਆਪਣੇ ਮੋਢਿਆਂ ਤੇ ਬਿਲਕੁਲ ਫਿੱਟ ਬੈਠ ਜਾਂਦਾ ਇਹ ਵਾਲੀ ਢਾਲ ਪਾਉਣ ਨਾਲ। ਹੁਣ ਆਪਾਂ ਜੀ ਫਰੰਟ ਵਾਲੀ ਕਾਟ ਪਾਵਾਂਗੇ ਆਪਣੀ ਕਮੀਜ਼ ਦੀ 1 ਇੰਚ ਤੇ, ਤੇ ਬੈਕ ਵਾਲੀ ਪਾਵਾਂਗੇ ਜੀ ਆਪਾਂ 2 ਇੰਚ ਤੇ। ਤੇ ਹੁਣ ਜਿਹੜਾ ਆਪਣੇ ਮੋਢੇ ਦੀ ਆਪਾਂ ਗੋਲਾਈ ਦੇਣੀ ਆ, ਇਹ ਦੇਣੀ ਆ ਆਪਾਂ ਆਪਣੀ ਛਾਤੀ ਦੇ ਹਿਸਾਬ 'ਚ। ਜਿੱਦਾਂ ਆਪਣੀ ਬ੍ਰੈਸਟ ਦਾ ਨਾਪ ਹੈਗਾ ਜੀ 20 ਇੰਚ, ਠੀਕ ਆ ਜੀ। ਜਿੰਨੀ ਆਪਣਾ ਮਤਲਬ ਕਿ ਇੰਚੀ ਟੇਪ ਆਪਾਂ ਘੁਮਾ ਕੇ ਬਾਡੀ ਦੇ ਉੱਪਰ ਦੀ ਨਾਪਦੇ ਹੁੰਨੇ ਆਗੇ। ਦੇਖੋ ਜਿੱਦਾਂ 40 ਆ, 40 ਦਾ ਚੌਥਾ ਹਿੱਸਾ ਲੈਣਾ ਹੁੰਦਾ ਆਪਾਂ, ਠੀਕ ਆ ਜੀ, ਜੇ ਬਾਡੀ ਤੋਂ ਦੀ ਨਾਪਣਾਗਾ। ਜੇ ਆਪਾਂ ਕਮੀਜ਼ ਤੋਂ ਨਾਪਣਾ ਤਾਂ ਕਮੀਜ਼ ਨੂੰ ਆਪਾਂ ਇਦਾਂ ਧਰ ਕੇ ਨਾਪ ਲੈਣੇ ਹੁੰਨੇ ਆ। ਤੇ ਇਹਨਾਂ ਦੀ ਹੈਗੀ ਆ ਜੀ 20 ਇੰਚ, 20 ਦਾ ਹਾਫ ਹੋ ਗਿਆ 10 ਇੰਚ। ਆ ਇੱਥੋਂ ਤੋਂ ਲੈ ਕੇ ਇੱਥੇ ਤੱਕ ਜੀ ਆ ਗਿਆ 4 ਇੰਚ, ਆਪਾਂ ਇਹਦਾ ਹਾਫ ਕਰ ਲੈਣਾ।
2 ਇੰਚ ਆ ਗਿਆ। ਦੇਖੋ, 2 ਤੇ ਹੀ ਆਪਾਂ ਇੱਥੇ ਮਾਰਕ ਕਰ ਲੈਣਾ। ਤੇ ਜਿਹੜੀ ਜੀ ਪਿਛਲੀ ਕਾਟ ਹੁੰਦੀ ਆ ਨਾ, ਆਹ ਵਾਲੀ ਦੇਖੋ, ਆਹ ਵਾਲੀ, ਇਹ ਆਪਾਂ ਪਾਉਣੀ ਆ ਜੀ 5 ਇੰਚ ਤੇ, ਠੀਕ ਹੈ ਜੀ। ਹਰ ਇੱਕ ਸਾਈਜ਼ 'ਚ 5 ਤੇ ਪਾਉਣੀ ਹੈਗੀ। ਤੇ ਕਈ ਵਾਰੀ ਜੇ ਆਪਾਂ ਕਾਟ ਪਹਿਲਾਂ ਪਾ ਲੈਂਦੇ ਆ ਤੇ ਆਪਣੇ ਆਪ ਜਦੋਂ ਆਪਾਂ ਪਾਉਣੇ ਆਂਗੇ, ਜਦੋਂ ਆਹ ਕਾਟ ਪੈ ਗਈ ਤਾਂ ਆਹ ਚੀਜ਼ ਦਾ ਫਰਕ ਪੈ ਜਾਂਦਾ ਗਾ। ਦੇਖੋ, ਜਦੋਂ ਹੁਣ ਆਪਾਂ ਆਹ ਵਾਲੀ ਕਾਟ ਪਾਉਣੀ ਆ, ਆਪਾਂ 5 ਇੰਚ ਤੇ ਪਾਉਣੀ ਹੈਗੀ, ਠੀਕ ਹੈ ਜੀ। ਇਹ ਆਪਾਂ ਹਾਫ ਕਰਕੇ ਵੀ ਪਾ ਲੈਂਦੇ ਹੁੰਦੇ ਆ ਵੀ ਜਿੱਦਾਂ 7.5 ਦਾ ਅੱਧ ਕਿੰਨਾ ਆ ਗਿਆ, ਉੱਥੇ ਵੀ ਠੀਕ ਆ ਜਾਂਦੀ ਹੈ, ਯਾਨੀ 5 ਤੇ ਇਹ ਸਹੀ ਆ ਗਈ, 5 ਤੇ ਸਹੀ ਤਾਂ ਆ ਗਈ। ਹਰ ਇੱਕ ਸਾਈਜ਼ ਦਾ ਆਪਾਂ ਜਦੋਂ 5 ਤੇ ਪਾਵਾਂਗੇ ਨਾ, ਤਾਂ ਜਿਹੜਾ ਆਪਣਾ ਪਿਛਲਾ ਹਿੱਸਾ ਹੁੰਦਾ ਕਮੀਜ਼ ਦਾ, ਉਹਨੂੰ ਖਿੱਚ ਨਹੀਂ ਪੈਂਦੀ ਹੈਗੀ। ਹੁਣ ਆਪਾਂ ਤੁਹਾਨੂੰ ਕਾਟ ਪਾ ਕੇ ਦਿਖਾਉਣੇ ਆ। ਲਓ ਜੀ, ਆ ਪੈ ਗਈ ਪਿਛਲੀ ਕਾਟ ਤੇ ਆ ਪੈ ਗਈ ਜੀ ਫਰੰਟ ਵਾਲੀ ਕਾਟ, ਠੀਕ ਆ ਜੀ। ਹੁਣ ਆਪਾਂ ਲਾਵਾਂਗੇ ਜੀ ਸਾਈਡ ਸਿਲਾਈ। ਸਾਈਡ ਸਿਲਾਈ ਦੇਖੋ, 7.5 ਤੇ ਮੋਢਾ, 15 ਇੰਚ ਤੇ ਆਪਣੀ ਕਮਰ ਤੇ 22 ਇੰਚ ਤੇ ਆਪਣੀ ਸਾਈਡ ਸਿਲਾਈ, ਠੀਕ ਆ ਜੀ। ਚਾਹੇ ਤੁਸੀਂ ਐਦਾਂ ਲਗਾ ਲਓ, ਚਾਹੇ ਤੁਸੀਂ ਐਦਾਂ ਵੀ ਆਹ ਕਮਰ ਕੱਢਣੀ ਆ, ਕਮਰ ਕੱਢਣ ਖਾਤਰ ਤੁਸੀਂ ਇਹਦਾ ਹਾਫ ਵੀ ਕਰ ਸਕਦੇ ਹੋ। ਦੇਖੋ, ਇਹ 14 ਇੰਚ ਆ ਗਿਆ, 14 ਇੰਚ ਆ ਨਾ, 14 ਦਾ ਅੱਧ ਹੋ ਗਿਆ 7 ਇੰਚ। ਆਪਣਾ ਜਿਹੜਾ ਕਮੀਜ਼ ਹੁੰਦਾ ਜੀ, ਇਹ ਤਿੰਨ ਭਾਗਾਂ 'ਚ ਵੰਡਿਆ ਜਾਂਦਾ ਗਾ। ਦੇਖੋ, ਕਮਰ ਆ, ਆਪਣੀ ਛਾਤੀ ਤੇ ਆ ਆਪਣੀ ਹਿੱਪ। ਆ ਦੇਖੋ, ਉੱਪਰਲੀ ਆਹ ਵਾਲੀ ਜਗ੍ਹਾ ਆਪਣੀ ਮੋਢੇ ਦੀ ਕਾਟ ਤੇ ਆਪਣਾ ਤੀਰਾ ਸਹੀ ਰੱਖਿਆ ਹੋਊਗਾ ਤਾਂ ਕਦੇ ਵੀ ਆਪਣੀ ਕੁੜਤੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ, ਬਾਂਹ 'ਚ ਝੋਲ ਨਹੀਂ ਪੈਂਦਾ ਹੈਗਾ ਜੀ, ਮੋਢਿਆਂ ਤੋਂ ਕਮੀਜ਼ ਡਿੱਗਦਾ ਨਹੀਂ ਹੈਗਾ। ਦੇਖੋ, ਬ੍ਰੈਸਟ ਦਾ ਹੋ ਗਿਆ ਆਪਣਾ ਨਾਪ। ਹੁਣ ਇਹਨਾਂ ਦੀ ਜਿਹੜੀ ਕਮਰ ਆ ਗਈ, ਕਮਰ ਹੈਗੀ ਆ ਜੀ ਇਹਨਾਂ ਦੀ 16 ਇੰਚ, ਠੀਕ ਆ। ਆਪਾਂ ਅੱਧਾ ਇੰਚ ਵਧਾ ਕੇ ਨਿਸ਼ਾਨ ਲਾਵਾਂਗੇ, ਆਪਾਂ ਲਾਵਾਂਗੇ ਜੀ 8.5 ਇੰਚ ਤੇ, ਠੀਕ ਆ ਜੀ। ਹਿੱਪ ਹੈਗੀ ਇਹਨਾਂ ਦੀ 20 ਇੰਚ। ਹਿੱਪ 'ਚ ਆਪਾਂ ਕੁਛ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ, ਜਿੰਨੀ ਹੈਗੀ ਆ ਓਨੇ ਤੇ ਮਾਰਕ ਕਰ ਦੇਣਾ। ਕਮਰ 'ਚ ਆਪਾਂ ਅੱਧਾ ਇੰਚ ਤਾਂ ਵਧਾਇਆ, ਜੇ ਕਿਸੇ ਨੇ ਜ਼ਿਆਦਾ ਡੂੰਘੀ ਪਲੇਟ ਪਾਉਣੀ ਆ ਤਾਂ 1 ਇੰਚ ਵਧਾ ਸਕਦੇ ਹੋ, ਨਹੀਂ ਅੱਧਾ ਇੰਚ 'ਚ ਹੀ ਬਹੁਤ ਹੁੰਦਾ ਗਾ। ਕਿਉਂਕਿ ਜਦੋਂ ਆਪਣੀਆਂ ਪਲੇਟ ਪੈ ਜਾਂਦੀਆਂ ਨੇ ਤਾਂ ਉਹਦੇ ਵਿੱਚ ਕੱਪੜਾ ਆ ਜਾਂਦਾ, ਜੇ ਆਪਾਂ ਵਧਾ ਕੇ ਨਹੀਂ ਲਾਵਾਂਗੇ ਤਾਂ ਆਪਣਾ ਕਮੀਜ਼ ਟਾਈਟ ਹੋ ਜਾਊਗਾ। ਹੁਣ ਆਪਾਂ ਇਹਨਾਂ ਨਿਸ਼ਾਨੀਆਂ ਨੂੰ ਇਦਾਂ ਆਪਸ ਵਿੱਚ ਮਿਲਾ ਲੈਣਾ।
ਤੇ ਹੁਣ ਆਪਾਂ ਲਾਵਾਂਗੇ ਜੀ ਪਲੇਟਸ ਦੀਆਂ ਨਿਸ਼ਾਨੀਆਂ। ਦੇਖੋ, ਪਲੇਟਸ ਪਾਵਾਂਗੇ ਆਪਾਂ 12 ਇੰਚ ਤੇ। ਬਣਨ ਤੋਂ ਬਾਅਦ ਇਹਨਾਂ ਨੇ ਤੇ ਉੱਪਰ ਸਿਲਾਈ ਲੱਗਣ ਤੋਂ ਬਾਅਦ 11.5 ਤਿਆਰ ਰਹਿ ਜਾਣਾਗਾ। ਤੇ ਨੀਚੇ ਨੂੰ ਇਹਨਾਂ ਦੀ ਲੰਬਾਈ 7 ਇੰਚ, ਠੀਕ ਹੈ ਜੀ। ਤੇ ਇਹਨਾਂ ਦੀ ਜਿਹੜੀ ਚੌੜਾਈ ਆ, ਚੌੜਾਈ ਰੱਖਣੀ ਆ ਆਪਾਂ 3.5 ਇੰਚ। ਆ ਲਓ ਜੀ। ਹੁਣ ਆਪਾਂ ਪਾਉਣੀ ਆ ਸਾਈਡ ਵਾਲੀਆਂ ਪਲੇਟਸ। ਸਾਈਡ ਵਾਲੀਆਂ ਪਲੇਟਸ ਪਾਉਣ ਖਾਤਰ ਆਪਾਂ ਇੱਥੇ ਇੰਚੀ ਟੇਪ ਧਰ ਲੈਣਾ। ਆਹ ਵਾਲੀ ਮਾਰਕ ਨਹੀਂ, ਇੱਥੇ ਡਾਇਰੈਕਟ ਕੱਪੜੇ ਤੇ ਇੱਥੇ ਐਦਾਂ ਰੱਖ ਕੇ ਆਹ 2 ਇੰਚ ਦਾ ਆਪਾਂ ਫਾਸਲਾ ਪਾ ਦੇਣਾ ਤੇ ਇਹਨੂੰ ਐਦਾਂ ਮਿਲਾ ਦੇਣਾ। ਆ ਲਓ ਜੀ, ਆਹ ਹੋ ਗਈ ਸਾਈਡ ਵਾਲੀ ਪਲੇਟ। ਹੁਣ ਇੱਧਰਲੀ ਹੋ ਗਈ ਜੀ ਆਹ ਵਾਲੀ। ਆਹ ਵਾਲਾ ਜਿਹੜਾ ਆਪਾਂ ਕਾਰਨਰ ਬਣਾਇਆ, ਇਹਨੂੰ ਇਹਦੇ ਨਾਲ ਐਦਾਂ ਮਿਲਾ ਲੈਣਾ। ਆ ਲਓ ਜੀ। ਚਲੋ ਜੀ, ਹੁਣ ਆਪਾਂ ਇਹਦੀ ਕਟਿੰਗ ਕਰ ਲੈਣੀ। ਆਹ ਦੇਖੋ ਜੀ, ਇੱਥੋਂ ਨਾ ਬਿਲਕੁਲ ਗੋਲ ਹੋਣਾ ਚਾਹੀਦਾ। ਦੇਖੋ, ਇੱਥੋਂ ਬਿਲਕੁਲ ਸਿੱਧਾ ਨਾ, ਇੱਥੋਂ ਗੋਲਾਈ ਹੈਗੀ ਤੇ ਇੱਥੋਂ ਸਿੱਧਾ ਹੈਗਾ, ਠੀਕ ਆ ਜੀ। ਇਹ ਆਪਾਂ ਪਿਛਲਾ ਪੱਲਾ ਕੱਢ ਦੇਣਾਗਾ ਤੇ ਹੁਣ ਆਪਾਂ ਤੁਹਾਨੂੰ ਫਰੰਟ ਵਾਲੀ ਕਾਟ ਪਾ ਕੇ ਦਿਖਾਉਣੇ ਆ। ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ, ਸਿਲਾਈ ਕਰਨ ਤੋਂ ਬਾਅਦ ਬੁਲਬੁਲਾ ਜਿਹਾ ਬਣ ਜਾਂਦਾ। ਦੇਖੋ, ਜਦੋਂ ਆਪਾਂ ਕਟਿੰਗ ਕਰਾਂਗੇ, ਜੇ ਆਪਾਂ ਐਦਾਂ ਕਟਿੰਗ ਕਰਾਂਗੇ, ਇੱਥੋਂ ਐਦਾਂ ਕਟਿੰਗ ਕਰਤੀ, ਦੇਖੋ ਇਹ ਇੱਥੋਂ ਕੈਂਚੀ ਰੱਖ ਕੇ ਐਦਾਂ, ਤਾਂ ਆਹ ਚੀਜ਼ ਬਾਹਰ ਨੂੰ ਇੱਕ ਸ਼ੇਪ ਜਿਹੀ ਬਣ ਕੇ ਬਾਹਰ ਨੂੰ ਨਿਕਲੂਗੀ। ਤਾਂ ਜਦੋਂ ਆਪਾਂ ਸਿਲਾਈ ਲਾਵਾਂਗੇ ਤਾਂ ਜੀ ਉਹ ਜ਼ਰੂਰ ਬੁਲਬੁਲਾ ਬਣੂਗਾ। ਦੇਖੋ, ਆਪਾਂ ਇੱਥੋਂ ਮੋਢਾ ਨਹੀਂ ਕੱਟਣਾ ਹੈਗਾ, ਨਹੀਂ ਤਾਂ ਆਪਣੇ ਜਿਹੜੇ ਤੀਰੇ ਵਾਲੇ ਜਦੋਂ ਆਪਾਂ ਸਿਲਾਈ ਲਾਵਾਂਗੇ ਮੋਢਿਆਂ 'ਚ ਫਰਕ ਪੈ ਜੂ। ਆਪਾਂ ਇੱਥੇ ਕੈਂਚੀ ਰੱਖਣੀ ਆ, ਇਸ ਤਰ੍ਹਾਂ ਕਟਿੰਗ ਕਰਨੀ ਆ। ਆਹ ਲਓ ਜੀ, ਆਹ ਦੇਖੋ, ਇੱਥੋਂ ਬਿਲਕੁਲ ਇਹ ਕੋਈ ਇੱਥੇ ਸ਼ੇਪ ਨਹੀਂ। ਜੇ ਇੱਥੋਂ ਆਪਾਂ ਕਟਿੰਗ ਕਰਨ ਟਾਈਮ ਐਦਾਂ ਗੋਲ ਸ਼ੇਪ ਰਹਿ ਜੂ ਜਾਂ ਹਲਕਾ ਜਿਹਾ ਬਾਹਰ ਨੂੰ ਰਹਿ ਜੂ, ਫਿਰ ਜਦੋਂ ਆਪਾਂ ਸਿਲਾਈ ਲਾਵਾਂਗੇ ਨਾ, ਤਾਂ ਸਿਲਾਈ ਲਾਉਣ ਤੋਂ ਬਾਅਦ, ਬਾਂਹ ਜੜਨ ਤੋਂ ਬਾਅਦ ਜੀ ਜ਼ਰੂਰ ਫਰਕ ਪਊਗਾ, ਜ਼ਰੂਰ ਬੁਲਬੁਲਾ ਜਿਹਾ ਕੱਪੜਾ ਬਾਹਰ ਨੂੰ ਆਊਗਾ। ਆ ਲਓ ਜੀ, ਆਹ ਫਰੰਟ ਵਾਲੇ ਦੀ ਹੋ ਗਈ ਆਪਣੀ ਕਟਿੰਗ। ਤੇ ਜਦੋਂ ਆਪਾਂ ਸਾਈਡ ਸਿਲਾਈ ਲਾਉਣੀ ਆ, ਆਪਾਂ ਜੀ ਐਦਾਂ ਗੋਲਾਈ ਚ ਲਾਉਣੀ ਆ। ਇਹਦੇ ਨਾਲ ਆਪਣੀ ਫਿਟਿੰਗ ਤੇ ਕੋਈ ਅਸਰ ਨਹੀਂ ਪੈਂਦਾ। ਐਦਾਂ ਗੋਲਾਈ ਚ ਲਾਉਣੀ ਆ।
ਆ ਲਓ ਜੀ, ਹੁਣ ਜਿਹੜਾ ਆਪਣਾ ਫਰੰਟ ਵਾਲਾ ਪੱਲਾ ਹੈਗਾ, ਇਹਨੂੰ ਆਪਾਂ ਨਾ ਐਦਾਂ ਕਰ ਲੈਣਾ, ਆਪਸ 'ਚ ਚੰਗੀ ਤਰ੍ਹਾਂ ਮਿਲਾ ਲੈਣਾ। ਆ ਮੋਢੇ ਵੀ ਮਿਲਣੇ ਚਾਹੀਦੇ ਨੇ ਆਪਸ 'ਚ, ਫਰਕ ਨਹੀਂ ਹੋਣਾ ਚਾਹੀਦਾ। ਤੇ ਜਿਹੜੀ ਆਹ ਮਾਰਕਿੰਗ ਆ ਇੱਕ ਪਾਸੇ ਵਾਲੀ, ਉਹ ਆਪਣੇ ਆਪ ਦੂਜੇ ਪਾਸੇ ਆ ਜਾਊਗੀ ਜੀ। ਆ ਲਓ ਜੀ, ਥੋੜੀ ਜਿਹੀ ਹਲਕੀ ਆ, ਇਹਨੂੰ ਆਪਾਂ ਚਾਕ ਦੇ ਨਾਲ ਇਦਾਂ ਗਾੜ੍ਹੀ ਕਰ ਲਓ। ਹੁਣ ਆਪਾਂ ਤੁਹਾਨੂੰ ਪਿਛਲੇ ਪੱਲੇ ਦੀ ਕਟਿੰਗ ਕਰਕੇ ਦਿਖਾਉਣੇ ਆ। ਆ ਦੇਖੋ ਜੀ, ਆਪਣਾ ਪਿਛਲਾ ਪਾਸਾ ਹੈਗਾ। ਆਪਾਂ ਸਭ ਤੋਂ ਪਹਿਲਾਂ ਆਪਾਂ ਪਿਛਲੇ ਗਲੇ ਦੀ ਚੌੜਾਈ ਰੱਖਣੀ ਆ 2.5 ਇੰਚ, ਠੀਕ ਆ ਜੀ। ਤੇ ਨੀਚੇ ਨੂੰ ਜਿਹੜਾ ਆਪਾਂ ਗਲੇ ਦੀ ਮਤਲਬ ਕਿੰਨਾ ਡੀਪ ਰੱਖਣਾ, ਆਪਾਂ ਰੱਖਾਂਗੇ ਜੀ 5.5 ਇੰਚ। ਇਹ ਬਣ ਕੇ 5 ਇੰਚ ਰਹਿ ਜਾਊਗਾ। ਇਸ ਤਰ੍ਹਾਂ ਜੀ ਗੁਲਾਈ ਪਾ ਦੇਣੀ ਹੈ, ਇਸ ਤਰ੍ਹਾਂ ਜੀ ਦੇਖੋ। ਲਓ ਜੀ, ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਪਲੇਟਸ ਦੀਆਂ ਨਿਸ਼ਾਨੀਆਂ। ਸੇਮ ਜਿੱਦਾਂ ਫਰੰਟ ਵਾਲੀਆਂ ਲਾਈਆਂ ਨੇ, ਉਦਾਂ ਹੀ ਲਾਉਣੀਆਂ ਨੇ ਆਪਾਂ 12 ਤੇ। ਤੇ ਨੀਚੇ ਨੂੰ ਆਪਾਂ ਹਮੇਸ਼ਾ ਜਿਹੜਾ ਪਿਛਲਾ ਪੱਲਾ ਹੁੰਦਾ ਆਪਣਾ ਕਮੀਜ਼ ਦਾ, ਉਹਦੀ 1 ਜਾਂ 1.5 ਇੰਚ ਆਪਾਂ ਪਲੇਟ ਵਧਾ ਕੇ ਰੱਖਣੀ ਹੁੰਦੀ ਹੈ। ਦੇਖੋ, ਆਪਾਂ ਫਰੰਟ ਵਾਲੀ ਪਾਈ ਆ 7 ਇੰਚ ਤੇ ਬੈਕ ਵਾਲੀ ਆਪਾਂ ਪਾਵਾਂਗੇ ਜੀ 8.5 ਇੰਚ, ਤੇ 1.5 ਇੰਚ ਵਧਾ ਕੇ ਪਲੇਟ ਆਪਾਂ ਲੰਬੀ ਰੱਖੀ ਆ। ਤੇ ਜਿਹੜੀ ਇਹਦੀ ਚੌੜਾਈ ਆ ਉਹ ਸੇਮ ਹੀ ਰੱਖਣੀ ਆ, 3.5, ਤੇ ਇੱਥੇ ਵੀ 3.5 ਜੀ। ਇਹਨਾਂ ਨੂੰ ਆਪਾਂ ਆਪਸ 'ਚ ਇਸ ਤਰ੍ਹਾਂ ਮਿਲਾ ਲੈਣਾ। ਮਿਲਾਉਣ ਤੋਂ ਬਾਅਦ ਆ ਇੰਚੀ ਟੇਪ ਦੇ ਤਿੱਖੇ ਹਿੱਸੇ ਦੇ ਨਾਲ ਐਦਾਂ ਨਿਸ਼ਾਨੀ ਲਾ ਲਓ। ਦੇਖੋ ਜੀ, ਜਦੋਂ ਨਾ ਆਪਣੀਆਂ ਪਲੇਟਸ ਦੀਆਂ ਨਿਸ਼ਾਨੀਆਂ ਸਹੀ ਲੱਗੀਆਂ ਹੋਣਗੀਆਂ ਤਾਂ ਤੁਹਾਨੂੰ ਪਾਉਣ ਟਾਈਮ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਜੇ ਆਪਣੀਆਂ ਪਲੇਟਸ ਦੀਆਂ ਨਿਸ਼ਾਨੀਆਂ ਹੀ ਵਿੰਗੀਆਂ ਟੇਢੀਆਂ ਲੱਗ ਗਈਆਂ ਤਾਂ ਸਿਲਾਈ ਤੋਂ ਬਾਅਦ ਪਲੇਟਸ ਦਾ ਵੀ ਫਰਕ ਪਊਗਾ। ਆਹ ਲਓ ਜੀ, ਆਹ ਹੋ ਗਈ ਆਪਣੀ ਕਮੀਜ਼ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਦਿਖਾਉਣੇ ਆ ਜੀ। ਜੀ, ਹੁਣ ਆਪਾਂ ਕਰਾਂਗੇ ਆਪਣੀਆਂ ਬਾਹਾਂ ਦੀ ਕਟਿੰਗ। ਦੇਖੋ, ਬਾਹਾਂ ਦੀ ਕਟਿੰਗ ਕਰਨ ਖਾਤਰ ਆਪਾਂ ਇਦਾਂ ਕੱਪੜਾ ਜਿਹੜਾ ਬਚਿਆ ਸੀ ਉਹ ਲੈ ਲੈਣਾ।
ਆ ਜਿਹੜੀ ਵਾਧ ਘਾਟ ਹੈ ਇਹਦੀ ਕੱਢ ਦੇਣੀ ਆ। ਹਾਂਜੀ ਜੀ, ਹੁਣ ਆਪਾਂ ਦੇਖੋ ਕਰਾਂਗੇ ਬਾਹਾਂ ਦੀ ਕਟਿੰਗ। ਦੇਖੋ, ਇਹ ਆਪਣਾ ਕੱਪੜਾ ਹੈਗਾ ਗਾ 19 ਕੁ ਇੰਚ ਹੈਗਾ। ਆਪਣੀਆਂ ਜਿਹੜੀਆਂ ਬਾਹਾਂ ਨੇ ਉਹ 15 ਇੰਚ ਤਿਆਰ ਨੇ ਤੇ ਆਪਾਂ 3 ਇੰਚ ਐਕਸਟਰਾ ਲੈਣਾ ਹੁੰਦਾ, 1 ਇੰਚ ਜ਼ਿਆਦਾ ਆਪਾਂ ਸਾਰਾ ਹੀ ਰੱਖ ਲਿਆ। ਤੇ ਹੁਣ ਆਪਾਂ ਜਦੋਂ ਬਾਹਾਂ ਦੀ ਕਟਿੰਗ ਕਰਨੀ ਆ ਨਾ, ਆਪਾਂ ਕੀ ਕਰਨਾ ਜੀ, ਆਹ ਵਾਲਾ ਆਪਣਾ ਕਮੀਜ਼ ਚੱਕਣਾ ਗਾ, ਠੀਕ ਹੈ ਜੀ। ਕਮੀਜ਼ ਚੱਕਣ ਤੋਂ ਬਾਅਦ ਦੇਖੋ, ਇੰਨਾ ਹਿੱਸਾ ਤਾਂ ਆਪਣਾ ਸਿਲਾਈ ਚ ਆਉਂਦਾ ਗਾ, ਉੱਪਰ ਮੋਢੇ ਦਾ ਸਿਲਾਈ ਚ ਆ ਗਿਆ। ਦੇਖੋ, ਇੱਥੇ ਆਪਾਂ ਇੰਚੀ ਟੇਪ ਰੱਖਣਾ ਗਾ, ਨਾ ਇੰਚੀ ਟੇਪ ਖਿੱਚਣਾ ਜੀ, ਨਾ ਹੀ ਆਪਾਂ ਕੱਪੜਾ ਖਿੱਚਣਾ। ਇਦਾਂ ਗਲਾਈ 'ਚ ਇੰਚੀ ਟੇਪ ਦੇਖੋ ਪਿੱਛੇ ਘੁੰਮੀ ਜਾ ਰਿਹਾ ਆਪਣੇ ਆਪ ਹੀ। ਦੇਖੋ, ਮੋਢਾ ਹੈਗਾ ਆਪਣਾ 9.5 ਇੰਚ, ਠੀਕ ਹੈ ਜੀ। ਮੋਢਾ 9.5 ਇੰਚ ਹੈਗਾ। ਆਪਾਂ ਅੱਧਾ ਇੰਚ ਘਟਾ ਕੇ ਨਿਸ਼ਾਨ ਲਾਉਣਾ, ਆਪਾਂ ਲਾਉਣਾ ਜੀ 8.5 ਇੰਚ ਤੇ। ਦੇਖੋ, ਜਿਹੜਾ ਖੁੱਲਾ ਹਿੱਸਾ ਉਹ ਆਪਣੇ ਕੰਨੀ ਹੈਗਾ ਤੇ ਜਿਹੜਾ ਆ ਦੇਖੋ ਬੰਦ ਹਿੱਸਾ ਕੱਪੜੇ ਦਾ ਬਾਹਾਂ ਦਾ ਉਹ ਇੱਧਰਲੇ ਪਾਸੇ ਆ। ਬਾਹਾਂ ਦੋਵੇਂ, ਦੋ ਬਾਹਾਂ ਦੀ ਕਟਿੰਗ ਆ, 11 ਇੰਚ ਕੱਪੜੇ ਦੀ ਚੌੜਾਈ ਹੈਗੀ ਡਬਲ ਦੀ, ਠੀਕ ਹੈ ਜੀ। ਜਦੋਂ ਆਪਾਂ ਐਂ ਕਰਾਂਗੇ, ਦੇਖੋ ਜਿੰਨਾ ਆਪਾਂ ਨੂੰ ਮੋਢਾ ਚਾਹੀਦਾ ਉਨਾ ਹੀ ਆ 9 ਇੰਚ। ਤੇ ਇੱਧਰ ਨੂੰ ਪਾਉਣੀ ਆ ਜੀ ਆਪਾਂ ਕਾਟ ਹਰ ਇੱਕ ਸਾਈਜ਼ ਦੇ ਵਿੱਚ 3 ਇੰਚ ਦੀ, ਠੀਕ ਹੈ ਜੀ। ਚਾਹੇ ਕੋਈ ਹੈਵੀ ਸਾਈਜ਼ ਆ, ਚਾਹੇ ਕੋਈ ਨਾਰਮਲ ਸਾਈਜ਼ ਆ, ਬਾਂਹ ਦੀ ਕਾਟ ਇੱਧਰ ਨੂੰ 3 ਇੰਚ ਤੇ ਹੀ ਪੈਂਦੀ ਹੁੰਦੀ ਹੈ। ਆਪਾਂ ਉੱਪਰੋਂ ਪਾਉਣੀ ਹੈ ਜੀ 2.5 ਇੰਚ ਤੇ, ਠੀਕ ਹੈ ਜੀ। 2.5 ਇੰਚ ਤੇ ਕਾਟ ਪਾਉਣੀ ਆ ਆਪਾਂ ਉੱਪਰੋਂ। ਤੇ ਜਿਹੜਾ ਆਹ ਵਾਲਾ ਹਿੱਸਾ ਰਹਿ ਗਿਆ, ਇਹਦਾ ਆਪਾਂ ਅੱਧ ਕਰ ਲੈਣਾ ਇਸ ਤਰ੍ਹਾਂ। ਅੱਧ ਕਰਨ ਤੋਂ ਬਾਅਦ ਐਦਾਂ ਬਣਾ ਲੈਣੀ ਆਪਾਂ ਜੀ ਲਾਈਨ। ਲਾਈਨ ਬਣਾ ਲਈ। ਲਾਈਨ ਬਣਾਉਣ ਤੋਂ ਬਾਅਦ ਆਪਾਂ ਫਰੰਟ ਵਾਲੀ ਕਾਟ ਪਾਈ ਸੀ ਆਪਣੀ ਕਮੀਜ਼ ਦੀ 1 ਇੰਚ ਦੀ, ਇੱਥੇ ਵੀ ਆਪਾਂ 1 ਇੰਚ ਦੀ ਪਾਉਣੀ ਆ, ਅੱਧਾ ਇੰਚ ਇੱਧਰ ਜੀ ਤੇ ਅੱਧਾ ਇੰਚ ਇੱਧਰ, ਠੀਕ ਆ ਜੀ। ਲਓ ਜੀ, ਹੁਣ ਆਪਾਂ ਇਹਨੂੰ ਗਲਾਈ ਦੇਣੀ ਹੈਗੀ। ਦੇਖੋ, ਜਦੋਂ ਨਾ ਆਪਾਂ, ਮੇਰੀ ਜਿਹੜੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਮੇਰਾ ਬੁਲਬੁਲਾ ਬਣ ਜਾਂਦਾ। ਦੇਖੋ, ਜਦੋਂ ਆਪਾਂ ਗਲਾਈ ਦਵਾਂਗੇ ਇਸ ਤਰ੍ਹਾਂ, ਇਸ ਤਰ੍ਹਾਂ, ਜੇ ਆਪਾਂ ਗਲਾਈ ਇੱਥੇ ਐਦਾਂ ਛੱਡਾਂਗੇ, ਇੱਥੋਂ ਜਦੋਂ ਕਟਿੰਗ ਕਰਾਂਗੇ, ਐਦਾਂ ਕਟਿੰਗ ਕਰਾਂਗੇ, ਇੱਥੋਂ ਜਦੋਂ ਸ਼ੇਪ ਸਹੀ ਨਹੀਂ ਬਣੀ ਹੋਊਗੀ ਤਾਂ ਆਪਣਾ ਐਟੋਮੈਟਿਕਲੀ ਜੀ ਬੁਲਬੁਲਾ ਜ਼ਰੂਰ ਬਣੂਗਾ, ਸਿਲਾਈ ਸਹੀ ਨਹੀਂ ਵੱਜੂ। ਜਦੋਂ ਆਪਾਂ ਗਲਾਈ ਦੇਣੀ ਆ, ਇੱਥੋਂ ਬਿਲਕੁਲ ਗੋਲ ਰੱਖਣਾ। ਆ ਦੇਖੋ, ਇੱਥੋਂ ਬਿਲਕੁਲ ਗੋਲ ਰੱਖਣਾ। ਐਸੇ ਤਰ੍ਹਾਂ ਹੀ ਜੀ ਆਪਾਂ ਆਹ ਵਾਲੀ ਗਲਾਈ ਦੇਣੀ ਹੈਗੀ। ਆ ਦੇਖੋ, ਇਹ ਵੀ ਇਦਾਂ ਗੋਲ ਰੱਖਣੀ ਆ, ਠੀਕ ਹੈ ਜੀ। ਇੱਕ ਲੀਫ ਦੀ ਸ਼ੇਪ ਤਿਆਰ ਹੋ ਗਈ।
ਇਸ ਤਰ੍ਹਾਂ ਜੀ ਨਾਪ ਲੈ ਕੇ ਬਾਂਹ ਕਟਿੰਗ ਕਰਨ ਦੇ ਨਾਲ ਜਦੋਂ ਆਪਾਂ ਨਾ ਬਾਂਹ ਦੀ ਜੜਾਈ ਕਰਦੇ ਆਂਗੇ, ਸਿਲਾਈ ਲਾਉਣੇ ਆ, ਤਾਂ ਬਿਲਕੁਲ ਵੀ ਵਾਧਾ ਘਟਦਾ ਨਹੀਂ ਹੈਗਾ। ਲਓ ਜੀ, ਜਦੋਂ ਐਦਾਂ ਦੇਖੋ, ਇਹ ਬਿਲਕੁਲ ਗੋਲ ਆ ਹੈਗਾ ਨਾ ਜੀ, ਗੋਲ, ਇੱਥੋਂ ਇਹਦੇ ਐਦਾਂ ਸ਼ੇਪ ਜੀ ਨਹੀਂ ਬਣਦੀ। ਜਦੋਂ ਆਪਾਂ ਕਟਿੰਗ ਕਰਨੀ ਆ ਜੀ, ਉਹ ਸ਼ੇਪ ਇੱਧਰ ਨੂੰ ਥੋੜਾ ਜਿਹਾ ਤਕੋਨਾ ਜਿਹਾ ਨਿਕਲਿਆ ਹੋਊਗਾ ਤਾਂ ਬੁਲਬੁਲਾ ਜੀ ਜ਼ਰੂਰ ਬਣੂ। ਜਦੋਂ ਆਪਣੀ ਬਾਂਹ ਦੀ ਕਟਿੰਗ ਸਹੀ ਹੋਈ ਹੋਊ, ਗੁਲਾਈ ਸਹੀ ਪਈ ਹੋਊ, ਤਾਂ ਜੀ ਬਾਂਹ ਦੀ ਸ਼ੇਪ ਬਹੁਤ ਵਧੀਆ ਬਣੂਗੀ। ਆਪਾਂ ਦੋ ਪੱਲੇ ਚੱਕਣੇ ਆ ਤੇ ਆ ਫਰੰਟ ਵਾਲੀ ਕਾਟ ਪਾ ਦੇਣੀ ਆ। ਆ ਦੇਖੋ ਜੀ, ਆਪਣੀ ਬਾਂਹ ਦੀ ਕਟਿੰਗ ਹੋ ਗਈ ਤੇ ਹੁਣ ਆਪਾਂ ਦੇਖੋ ਤੁਹਾਨੂੰ ਦਿਖਾਉਣੇ ਆਂਗੇ। ਆ ਦੇਖੋ, ਆ ਆਪਣਾ ਫਰੰਟ ਵਾਲਾ ਪੱਲਾ ਚੱਕ ਕੇ ਦਿਖਾਉਣੇ ਆ। ਦੇਖੋ, ਆ ਲਓ ਜੀ, ਆ ਤਾਂ ਹੈਗਾ ਆਪਣਾ ਫਿਟਿੰਗ ਵਾਲੀ ਨਿਸ਼ਾਨੀ, ਇੱਥੋਂ ਇਦਾਂ ਸਿਲਾਈ ਵੱਜਦੀ ਹੁੰਦੀ ਆ ਨਾ ਜੀ। ਤੇ ਆਹ ਦੇਖੋ, ਆ ਇੰਨਾ ਹਿੱਸਾ ਆਪਣਾ ਉੱਪਰ ਆ ਜਾਊਗਾ ਉੱਪਰਲੀ ਸਿਲਾਈ 'ਚ, ਠੀਕ ਹੈ ਜੀ। ਆ ਦੇਖੋ, ਆ ਬਿਲਕੁਲ ਆਪਣੀ ਬਾਂਹ ਉਨੀ ਹੋਈ ਆਂਗੀ ਜਿੰਨੀ ਆਪਾਂ ਨੂੰ ਜੀ ਚਾਹੀਦੀ ਹੈਗੀ। ਦੇਖੋ, ਜਦੋਂ ਆਪਾਂ ਸਿਲਾਈ ਲਾਵਾਂਗੇ, ਨਾ ਤਾਂ ਆਪਣਾ ਜੀ ਬਾਂਹ ਦਾ ਕੱਪੜਾ ਵਧੇ ਘਟੇ ਤੇ ਨਾ ਹੀ ਕਮੀਜ਼ ਦਾ। ਤੇ ਜਦੋਂ ਐਦਾਂ ਜੀ ਸ਼ੇਪਾਂ ਆਪਣੀਆਂ ਆਹ ਵਾਲੀਆਂ ਸ਼ੇਪ ਸਹੀ ਪਈ ਹੋਊਗੀ ਬਾਂਹ ਦੀ ਵੀ ਤੇ ਮੋਢੇ ਦੀ ਵੀ, ਤਾਂ ਆਪਾਂ ਨੂੰ ਬਾਂਹ ਦੀ ਸਿਲਾਈ ਲਗਾਉਣ ਤੋਂ ਬਾਅਦ ਕੋਈ ਵੀ ਪ੍ਰੋਬਲਮ ਨਹੀਂ ਹੋਊਗੀ। ਤੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।